ਜਨਵਰੀ ਦੀ ਠੰਡੀ ਸਵੇਰ ਸੀ। ਹਵਾ ਵਿੱਚ ਹਲਕੀ ਧੁੰਦ ਘੁਲੀ ਹੋਈ ਸੀ, ਪਰ ਉਸ ਧੁੰਦ ਦੇ ਪਿੱਛੇ ਇੱਕ ਨਵਾਂ ਇਤਿਹਾਸ ਜਨਮ ਲੈ ਰਿਹਾ ਸੀ। ਸਾਲ ਸੀ 1950। ਭਾਰਤ ਆਜ਼ਾਦ ਤਾਂ ਹੋ ਚੁੱਕਾ ਸੀ, ਪਰ ਸਵਾਲ ਇਹ ਸੀ, ਦੇਸ਼ ਹੁਣ ਕਿਹੜੇ ਨਿਯਮਾਂ ਨਾਲ ਚੱਲੇਗਾ? ਇਨਸਾਫ਼ ਕਿਵੇਂ ਮਿਲੇਗਾ? ਆਮ ਆਦਮੀ ਦੇ ਹੱਕ ਕੌਣ ਤੈਅ ਕਰੇਗਾ? ਉਦੋਂ ਭਾਰਤ ਦੇ ਮਹਾਨ ਨੇਤਾਵਾਂ ਨੇ ਇੱਕ ਵੱਡਾ ਸੁਪਨਾ ਵੇਖਿਆ, ਇੱਕ ਐਸਾ ਦੇਸ਼ ਜਿੱਥੇ ਰਾਜਾ ਨਹੀਂ, ਕਾਨੂੰਨ ਸਭ ਤੋਂ ਉੱਪਰ ਹੋਵੇ। ਇਸ ਸੁਪਨੇ ਨੂੰ ਸੱਚ ਬਣਾਉਣ ਲਈ ਡਾਕਟਰ ਭੀਮ ਰਾਓ ਅੰਬੇਦਕਰ ਅਤੇ ਉਹਨਾਂ ਦੀ ਟੀਮ ਨੇ ਦਿਨ ਰਾਤ ਮਿਹਨਤ ਕੀਤੀ। ਲਗਭਗ 2 ਸਾਲ 11 ਮਹੀਨੇ ਤੇ 18 ਦਿਨ ਲੱਗੇ ਇੱਕ ਐਸਾ ਦਸਤਾਵੇਜ਼ ਬਣਾਉਣ ਵਿੱਚ ਜੋ ਹਰ ਭਾਰਤੀ ਨੂੰ ਬਰਾਬਰ ਦਾ ਹੱਕ ਦੇ ਸਕੇ। ਅਤੇ ਫਿਰ ਆਇਆ 26 ਜਨਵਰੀ 1950। ਇਸ ਦਿਨ ਭਾਰਤ ਨੇ ਆਪਣਾ ਖੁਦ ਦਾ ਕਾਨੂੰਨ ਅਪਣਾਇਆ, ਭਾਰਤ ਦਾ ਸੰਵਿਧਾਨ। ਇਸ ਦਿਨ ਭਾਰਤ ਬਣਿਆ ਇੱਕ ਗਣਰਾਜ। ਹੁਣ ਦੇਸ਼ ਦਾ ਕੋਈ ਰਾਜਾ ਨਹੀਂ ਸੀ, ਦੇਸ਼ ਦਾ ਮਾਲਕ ਸੀ ਸੰਵਿਧਾਨ, ਅਤੇ ਸੰਵਿਧਾਨ ਦਾ ਮਾਲਕ ਭਾਰਤ ਦਾ ਹਰ ਨਾਗਰਿਕ। ਪਰ ਇੱਕ ਸਵਾਲ, 26 ਜਨਵਰੀ ਹੀ ਕਿਉਂ ਚੁਣੀ ਗਈ? ਕਿਉਂਕਿ 26 ਜਨਵਰੀ 1930 ਨੂੰ ਭਾਰਤੀ ਕੌਮੀ ਕਾਂਗਰਸ ਨੇ ਪੂਰਨ ਸਵਰਾਜ ਦਾ ਐਲਾਨ ਕੀਤਾ ਸੀ। ਉਸ ਦਿਨ ਭਾਰਤ ਨੇ ਫੈਸਲਾ ਕੀਤਾ, ਅੱਧੀ ਆਜ਼ਾਦੀ ਨਹੀਂ, ਪੂਰੀ ਆਜ਼ਾਦੀ ਚਾਹੀਦੀ ਹੈ। ਇਸ ਇਤਿਹਾਸਕ ਦਿਨ ਦੀ ਯਾਦ ਨੂੰ ਸਨਮਾਨ ਦੇਣ ਲਈ ਸੰਵਿਧਾਨ ਵੀ 26 ਜਨਵਰੀ ਨੂੰ ਹੀ ਲਾਗੂ ਕੀਤਾ ਗਿਆ। ਇਸ ਲਈ ਹਰ ਸਾਲ 26 ਜਨਵਰੀ ਨੂੰ ਪੂਰਾ ਦੇਸ਼ ਤਿਰੰਗੇ ਦੇ ਰੰਗਾਂ ਵਿੱਚ ਰੰਗ ਜਾਂਦਾ ਹੈ। ਦਿੱਲੀ ਵਿੱਚ ਸ਼ਾਨਦਾਰ ਪਰੇਡ ਹੁੰਦੀ ਹੈ, ਫੌਜ ਦੀ ਤਾਕਤ, ਸੱਭਿਆਚਾਰ ਦੀ ਝਲਕ ਅਤੇ ਭਾਰਤ ਦੀ ਏਕਤਾ ਦਿਖਾਈ ਦਿੰਦੀ ਹੈ। ਸਕੂਲਾਂ ਵਿੱਚ ਬੱਚੇ ਦੇਸ਼ ਭਗਤੀ ਦੇ ਗੀਤ ਗਾਉਂਦੇ ਹਨ, ਸ਼ਹੀਦਾਂ ਨੂੰ ਯਾਦ ਕੀਤਾ ਜਾਂਦਾ ਹੈ ਅਤੇ ਤਿਰੰਗਾ ਸਾਨੂੰ ਫਿਰ ਯਾਦ ਦਿਵਾਉਂਦਾ ਹੈ, ਭਾਰਤ ਸਿਰਫ਼ ਧਰਤੀ ਦਾ ਟੁਕੜਾ ਨਹੀਂ, ਭਾਰਤ ਇੱਕ ਜ਼ਿੰਮੇਵਾਰੀ ਹੈ। 26 ਜਨਵਰੀ ਦਾ ਇਹ ਦਿਨ ਸਾਨੂੰ ਸਿਖਾਉਂਦਾ ਹੈ ਕਿ ਅਸੀਂ ਸਭ ਬਰਾਬਰ ਹਾਂ, ਚਾਹੇ ਧਰਮ ਹੋਵੇ, ਚਾਹੇ ਜਾਤ ਜਾਂ ਭਾਸ਼ਾ। ਅਗਲੀ ਵਾਰ ਜਦੋਂ ਤਿਰੰਗਾ ਲਹਿਰਾਏ ਅਤੇ ਰਾਸ਼ਟਰੀ ਗਾਨ ਵੱਜੇ, ਤਾਂ ਸਿਰਫ਼ ਖੜ੍ਹੇ ਨਾ ਹੋਣਾ, ਦਿਲੋਂ ਕਹਿਣਾ, ਮੈਂ ਭਾਰਤ ਹਾਂ ਅਤੇ ਭਾਰਤ ਮੇਰੇ ਨਾਲ ਹੈ। ਜੇ ਤੁਹਾਨੂੰ ਇਹ ਜਾਣਕਾਰੀ ਵਧੀਆ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ ਕਰੋ, ਸਾਡੇ YouTube channel ਨੂੰ ਸਬਸਕ੍ਰਾਈਬ ਕਰੋ ਅਤੇ ਕਮੈਂਟ ਵਿੱਚ ਜੈ ਹਿੰਦ ਜ਼ਰੂਰ ਲਿਖੋ।